ਇੱਕ ਪਾਸੇ ਘਰ ਦੇ ਵਿੱਚ ਚੀਕ ਚਿਹਾੜਾ ਪੈਂਦਾ ਪਿਆ ਏ ਤੇ ਦੂਸਰੇ ਪਾਸੇ ਤਸਵੀਰਾਂ ਉਦੋਂ ਸਾਹਮਣੇ ਆਈਆਂ ਜਦੋਂ ਪੂਰਾ ਦੇਸ਼, ਪੂਰਾ ਪੰਜਾਬ ਲੋਹੜੀ ਦਾ ਤਿਉਹਾਰ ਮਨਾਉਂਦਾ ਪਿਆ ਸੀ, ਪਰ ਇੱਥੇ 18 ਸਾਲ ਦੇ ਨੌਜਵਾਨ ਦੇ ਗਲੇ ਦੇ ਵਿੱਚ ਚਾਈਨਾ ਡੋਰ ਫਿਰ ਗਈ, ਜਿਸ ਤੋਂ ਬਾਅਦ ਜਿਹੜਾ ਉਹ ਮੋਟਰਸਾਈਕਲ ਤੇ ਜਾਂਦਾ ਪਿਆ ਸੀ ਉਸ ਦਾ ਗਲਾ ਕੱਟਿਆ ਗਿਆ ਤੇ ਉਹ ਤੜਪ ਤੜਪ ਕੇ ਉਸ ਦੀ ਮੌਤ ਹੋ ਜਾਂਦੀ ਹੈ। ਭਾਵੇਂ ਕਿ ਉਸ ਨੂੰ ਅਜਨਾਲਾ ਦੇ ਸਿਵਲ ਹਸਪਤਾਲ ਦੇ ਵਿੱਚ ਲਿਆਂਦਾ ਗਿਆ, ਜਿੱਥੇ ਨੌਜਵਾਨ ਨੂੰ ਡਾਕਟਰਾਂ ਨੇ ਮ੍ਰਿਤਕ ਐਲਾਨ ਕਰ ਦਿੱਤਾ। ਇਹ ਤਸਵੀਰਾਂ amritsar ਤੋਂ ਸਾਹਮਣੇ ਆਈਆਂ ਨੇ, ਜਿੱਥੇ ਅਜਨਾਲਾ ਰੋਡ ਤੇ ਇਹ ਮਾੜੀ ਘਟਨਾ ਹੋਈ ਹੈ। ਇਸ ਮੌਕੇ ਮ੍ਰਿਤਕ ਨੌਜਵਾਨ ਦੀ ਮਾਤਾ ਅਤੇ ਪਰਿਵਾਰ ਨੇ ਦੱਸਿਆ ਕਿ ਪਵਨ ਘਰੋਂ ਗਿਆ ਸੀ, ਪਤਾ ਲੱਗਾ ਕਿ ਉਸ ਦੇ ਗਲੇ ਦੇ ਵਿੱਚ ਚਾਈਨਾ ਡੋਰ ਫਸ ਗਈ ਹੈ। ਜ਼ਿਕਰੇ ਖਾਸ ਹੈ ਕਿ ਇਸ ਮੌਕੇ ਡਾਕਟਰ ਰੇਮਨ ਨੇ ਦੱਸਿਆ ਕਿ ਨੌਜਵਾਨ ਜ਼ਖਮੀ ਹਾਲਤ ਦੇ ਵਿੱਚ ਆਇਆ, ਪਰ ਉਸ ਦੀ ਮੌਤ ਹੋ ਚੁੱਕੀ ਸੀ।
ਹਾਏ ਰਾਜਕੌਰ,
ਤੇ ਬੇਟੇ ਦਾ ਕੀ ਨਾਂ ਸੀ?
ਹਾਏ ਮੇਰੇ ਜੇਠ ਦਾ ਬੇਟਾ ਆ।
ਕੀ ਕੀ ਗੱਲ ਹੋਈ ਹੈ ਜੀ?
ਅਜੇ ਹੁਣੇ ਮੇਰੇ ਕੋਲੋਂ ਆਇਆ, ਸਾਨੂੰ ਤੇ ਹੁਣੇ ਫੋਨ ਆ ਗਿਆ ਵੀ ਤੁਹਾਡਾ ਪਵਨ ਉੱਤੇ ਡਿੱਗ ਪਿਆ ਆ, ਉਹਦੇ ਡੋਰ ਫਿਰ ਗਈ ਆ। ਹਾਏ,
ਚਾਈਨਾ ਡੋਰ ਫਿਰੀ ਹੈ ਜੀ?
ਕੋਈ ਪਤਾ ਨਹੀਂ, ਸਾਡੇ ਹੁੰਦੇ ਤੋਂ ਚੁੱਕ ਵੀ ਆਂਦਾ, ਸਾਨੂੰ ਕੋਈ ਪਤਾ ਨਹੀਂ ਕਿਹੜੀ ਡੋਰ ਫਿਰੀ, ਚਾਈਨਾ ਹੀ ਆਂਦੇ ਫਿਰੀ ਆ।
ਕੀ ਕਾਰਵਾਈ ਹੋਣੀ ਚਾਹੀਦੀ ਇਹਦੇ ਤੇ, ਡੋਰ ਤੇ, ਜਿਹੜੀ ਡੋਰ ਵੇਚਦੇ ਨੇ?
ਹਾਏ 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 ਹਾਏ, ਇਨਸਾਫ ਤਾਂ ਹੀ ਮੰਗਦੇ ਹੀ ਆ ਕਿ ਹੁਣ ਕੀ ਕਰੀਏ।
ਇਨਸਾਫ ਮੰਗਦੇ ਹੋ ਜੀ?
ਸਾਡੇ ਭਰਾ ਹੀ ਲੱਗਦੇ ਆ ਜੀ।
ਤੁਹਾਡਾ ਨਾਂ ਕੀ ਹੈ ਜੀ?
ਕਾਰਜ ਸਿੰਘ।
ਕੀ ਗੱਲ ਹੋਈ ਹੈ ਸਾਰੀ?
ਇਹ ਮੈਂ ਗਾਂਹ ਲੰਘ ਗਿਆ ਵਾਂ ਤੇ ਐਕਸੀਡੈਂਟ ਹੋਇਆ, ਮੈਂ ਲੰਘਦਿਆਂ ਵੇਖਿਆ, ਮੇਰੇ ਕੋਲ ਮੋਬਾਈਲ ਨਹੀਂ ਸੀ ਹੈਗਾ ਤੇ ਮੈਂ ਖਲੋਤਾ ਨਹੀਂ, ਮੈਂ ਦਵਾ ਦਵ ਜਾ ਕੇ ਘਰ ਦੱਸਿਆ ਵਾ ਤੇ ਆਏ ਆ ਘਰ ਦੇ ਤੇ ਦੋ ਜਣੇ ਵੀਰ ਉੱਥੇ ਖਲੋਤੇ ਸੀ, ਉਹਨਾਂ ਨੇ ਉਹਦੇ ਲਾਗੇ ਹਿਫਾਜ਼ਤ ਕਰਕੇ ਕਿੱਦਾਂ ਵੀ ਆ ਇਹਨੂੰ ਇੱਥੇ ਅਪੜਾਇਆ ਵਾ, ਹੈਲਪ ਕੀਤੀ ਆ ਉਹਦੀ, ਪਰ ਮੇਰੇ ਕੋਲ ਮੋਬਾਈਲ ਨਹੀਂ ਸੀ, ਮੈਂ ਘਰ ਜਾ ਕੇ ਦੱਸਿਆ, ਰੌਲਾ ਰੱਪਾ ਪਾਇਆ ਤੇ ਬੰਦੇ ਆਏ।
ਆਂਦੇ ਡੋਰ ਫਿਰੀ, ਆਂਦੇ ਡੋਰ ਫਿਰੀ।
ਹਾਂਜੀ, ਧੌਣ ਤੇ ਦੋ ਇਹਦਾ ਡੋਰ ਫਿਰੀ ਆ, ਇਹ ਲੜ ਪਟਾਣਾ ਹੋਇਆ, ਲੱਤਾਂ ਲਮਕ ਗਿਆ ਸੜਕ 'ਚ।
ਮੇਰਾ ਨਾਮ ਜੀਤ ਸਿੰਘ ਹੈ ਜੀ।
ਤੇ ਬੱਚੇ ਦਾ ਕੀ ਨਾਂ ਜਿਹੜਾ ਡੈਥ ਹੋਈ ਹੈ?
ਪਵਨ ਸਿੰਘ ਜੀ।
ਕਿੰਨੀ ਉਮਰ ਸੀ ਉਹਦੀ?
ਇਹ ਉਮਰ ਹੈਗੀ ਜੋ 17 18 ਸਾਲ ਹੈਗੀ ਜੋ ਜੀ।
18 ਸਾਲ ਦਾ ਮੁੰਡਾ?
ਹਾਂਜੀ ਹਾਂਜੀ।
ਕੀ ਗੱਲ ਹੋਈ ਹੈ?
ਇਹ ਚਾਈਨਾ ਇਧਰ ਜਾਣ ਡਿਆ ਜੀ ਨਾਲੇ ਲੋ ਜੀ, ਚਾਈਨਾ ਡੋਰ ਫਿਰ ਗਈ ਗਲ 'ਚ ਜੀ।
ਅੱਛਾ ਜੀ, ਕੀ ਹੁਣ ਕੀ ਹੈ, ਡੈਥ ਹੋ ਗਈ ਹੈ ਜੀ?
ਹਾਂਜੀ, ਡੈਥ ਹੋ ਗਈ ਜੀ।
ਅੱਛਾ ਜੀ, ਕੀ ਇਨਸਾਫ ਮੰਗ ਕਰਦੇ ਜੀ?
ਇਨਸਾਫ ਮੰਗ ਇਹੋ ਹੀ ਆ ਜੀ, ਇਹਦਾ ਮਸਲਾ ਹੱਲ ਹੋਣਾ ਚਾਹੀਦਾ ਕੋਈ ਨਾ ਕੋਈ।
ਮੇਰਾ ਨਾਮ ਡਾਕਟਰ ਰੇਮਨ ਹੈ। ਮੈਂ ਐਮਰਜੈਂਸੀ ਡਿਊਟੀ 'ਤੇ ਸੀਗੀ। ਮੇਰੇ ਨਾਲ ਡਾਕਟਰ ਸੁਨੀਲ ਆਰਥੋਪੈਡਿਸ਼ਨ ਅਤੇ ਡਾਕਟਰ ਗੁਰਸਿਮਰਨ ਸਰਜਰੀ ਦੇ MD। ਆਪਾਂ ਤਿੰਨਾਂ ਨੇ ਪੇਸ਼ੈਂਟ ਨੂੰ ਦੇਖਿਆ ਅਤੇ ਔਨ ਸਪੋਟ ਉਹਨਾਂ ਨੇ ਵੀ, ਮੇਰੇ ਸੀਨੀਅਰਸ ਨੇ ਵੀ ਕਿਹਾ ਕਿ ਉਹ ਬਰੋਟ ਡੈੱਡ ਸੀਗੇ।
ਕੀ ਕਾਰਨ ਸੀਗਾ ਜੀ ਉਹਦਾ?
ਉਹਨਾਂ ਨੂੰ ਚਾਈਨਾ ਡੋਰ ਜਿਹੜੇ ਕਹਿ ਰਹੇ ਸੀਗੇ ਇਹਨਾਂ ਦੇ ਨਾਲ ਵਾਲੇ ਕਿ ਡੋਰ ਵੱਜੀ ਹੈ, ਤੇ ਮੈਂ ਪੇਸ਼ੈਂਟ ਨੂੰ ਦੇਖਿਆ ਸੀਗਾ, ਪੂਰਾ ਗਲੇ 'ਤੇ ਕੱਟ ਲੱਗਾ ਹੋਇਆ ਹੈ। ਪੂਰੀ ਸਵੇਅਰ ਬਲੀਡਿੰਗ ਕਰਕੇ ਹੀ ਇਹਨਾਂ ਦੀ ਡੈਥ ਹੋਈ। ਚਾਈਨਾ ਡੋਰ ਪੂਰੀ ਗਲੇ ਦੇ ਤੱਕ ਫਿਰ ਚੁੱਕੀ ਸੀਗੀ।
ਇਹ ਜੀ ਅੱਜ ਇੱਥੋਂ ਹੀ ਨਾਲੇ ਤੋਂ ਜਾ ਰਿਹਾ ਸੀ ਆਪਣੇ ਪਿੰਡ ਭਲਾ ਪਿੰਡ ਨੂੰ ਜੀ। ਇਹਦਾ ਨਾਂ ਹੈਗਾ ਜੀ ਪਵਨਦੀਪ ਸਿੰਘ, ਪੁੱਤਰ ਜਗੀਰ ਸਿੰਘ, ਵਾਸੀ ਭਲਾ ਭਲਾ ਪਿੰਡ। ਉਮਰ ਹੈਗੀ ਇਹਦੀ 20 ਸਾਲ ਜੀ। ਇਹਦੇ ਗਲ 'ਚ ਜਿਹੜੀ ਇਹ ਚਾਈਨਾ ਡੋਰ ਫਿਰ ਗਈ ਹੈ ਜੀ, ਉਹਦੇ ਨਾਲ ਹੀ ਇਹਦੀ ਮੌਤ ਹੋ ਗਈ ਹੈ ਜੀ। ਠੀਕ ਹੈ ਜੀ। ਇਹ ਕਹੇ ਕੱਲਾ ਕੱਲਾ ਹੈਗਾ ਆ, ਇਹਦੀਆਂ ਤਿੰਨ ਭੈਣਾਂ ਆ ਜੀ। ਇਹ ਗਰੀਬ ਪਰਿਵਾਰ ਨਾਲ ਇਹ ਸੰਬੰਧ ਰੱਖਦਾ ਜੀ।
ਲੋੜੀਂਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਹਾਂ, ਉਹ ਕਾਰਵਾਈ ਜਿਹੜੀ ਆ ਹੋ ਰਹੀ ਹੈ ਜੀ।